ਅਗਰ ਉਹ ਜਿਹਦੀ ਸ਼ਾਦੀ ਹੋਈ, ਅਗਰ ਤੈਨੂੰ ਉਹ ਮਿਲ ਜਾਏ, ਫੇਰ ਛੱਡ ਦੇਗਾ ਨਸ਼ਾ?
ਮੈਂ ਛੱਡਦਾ ਜਾਂ ਨਸ਼ਾ, ਉਹ ਮੇਰੇ ਨਾਲ ਗੱਲ ਹੀ ਕਰ ਲਵੇ।
ਹੈਂ?
ਉਹ ਇੱਕ ਵਾਰੀ ਇਹ ਕਹਿ ਦੇ, ਗੋਗਿਆ ਮੈਂ ਤੇਰੀ ਆ, ਬਸ।
ਲੈ ਲੈ ਲੈ, ਤੇ ਉਹਦੇ ਜਿਹੜੇ ਬੱਚੇ, ਉਹਦਾ ਖਾਵੰਦ ਆ?
ਹਾਂ।
ਉਹ ਯਾਰ, ਤਲਾਕ ਨਹੀਂ ਲੈ ਲੈਂਦੇ ਲੋਕੀ ਇਸ਼ਕ 'ਚ?
ਉਹ ਖੁਦਾ ਦਾ ਖੌਫ ਕਰੋ, ਤਲਾਕ।
ਓ।
ਉਹ ਤਲਾਕ ਲਵੇ ਉਹਦੇ ਕੋਲੋਂ, ਇੱਥੇ ਆਵੇ ਮੇਰੇ ਕੋਲ ਇੱਥੇ ਲਾਈਨਾਂ ਤੇ।
ਉਹ ਤਲਾਕ ਹੈਂ?
ਲਾਈਨਾਂ ਤੇ।
ਇੱਥੇ ਆ ਕੇ ਮੈਨੂੰ ਕਵੇ ਵੀ ਚੱਲ ਸਰਤਾਜ ਚੱਲੀਏ ਘਰ।
ਬਹੁਤ ਅੱਛੇ, ਤੈਨੂੰ ਕਵੇ।
ਆਏ।
ਕਿੰਨੇ ਭਰਾ ਹੋਰ ਤੇਰੇ?
ਭਾਈ, ਪੰਜ ਭਰਾ ਵਾ ਮੇਰੇ।
ਹਕੂਮਤ ਹਕੂਮਤ ਅੱਗੇ ਕੀ ਚਾਹੁੰਦਾ ਤੂੰ? ਹਕੂਮਤ ਤੁਹਾਡੇ ਨਾਲ ਕੋਈ ਤਾਵਨ ਕਰ ਸਕਦੀ?
ਬਸ ਹਕੂਮਤ ਇਹ ਕਰੇ, ਤੁਸੀਂ ਫਿਲਮਾਂ 'ਚ ਇੰਗਲਿਸ਼ 'ਚ ਦੇਖਿਆ, ਇੱਕ ਇੱਕ ਕਿਲੋਮੀਟਰ ਤੇ ਕੈਬਨ ਬਣੇ ਆ ਨਸ਼ੇ ਵਾਲੇ, ਉੱਥੇ ਜਾ ਕੇ ਇੱਕ ਨਰਸ ਬੈਠੀ ਆ, ਉਹ ਉਹਨਾਂ ਨੂੰ ਟੀਕੇ ਲਾਉਂਦੀ ਆ।
ਹਾਂ ਹਾਂਜੀ ਹਾਂਜੀ, ਬਣੇ।
ਸਾਨੂੰ ਇਹ ਸਹੂਲਤ ਦਿੱਤੀ ਜਾਵੇ।
ਬਹੁਤ ਅੱਛੇ। ਇਹ ਤੂੰ ਕਿੱਥੇ ਵੇਖਿਆ ਜੀ?
ਕਿਆ ਬਾਤ ਹੈ।
ਇਹ ਮੈਂ ਡਾਕੂਮੈਂਟਰੀ ਫਿਲਮ ਦੇਖੀ ਆ ਅੰਗਰੇਜ਼।
ਡਾਕੂਮੈਂਟਰੀ ਵੇਖਣਾ ਤੇ ਸ਼ੀਸ਼ਾ ਨਹੀਂ ਵੇਖਿਆ ਕਦੀ?